ਅੱਜ Lally Motors ਵੱਲੋਂ ਜੀਟੀ ਰੋਡ ਵਿਖੇ ਗੋਲਡਨ ਗੇਟ ਦੇ ਕੋਲ Volkswagen ਦੇ ਅੰਮ੍ਰਿਤਸਰ ਦੇ ਨਵੇਂ ਸ਼ੋਰੂਮ ਦਾ ਉਦਘਾਟਨ ਕੀਤਾ ਗਿਆ। ਇਸ ਉਦਘਾਟਨ ਦੀ ਅਧਿਅਕਸ਼ਤਾ Volkswagen India ਦੇ ਸੇਲਸ ਦੇ ਉਪਾਧਿਅਕਸ਼ ਸ਼੍ਰੀ ਹਰਵਿੰਦਰ ਸਿੰਘ ਨੇ ਕੀਤੀ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ Volkswagen India ਦੇ ਬ੍ਰਾਂਡ ਨਿਰਦੇਸ਼ਕ ਸ਼੍ਰੀ ਆਸ਼ੀਸ਼ ਗੁਪਤਾ ਵੀ ਉੱਥੇ ਮੌਜੂਦ ਰਹੇ। ਇਸ ਮੌਕੇ ਤੇ ਲਾਲੀ ਗਰੁੱਪ ਦੇ ਡੀਲਰ ਪ੍ਰਿੰਸੀਪਲ ਤਰਸੇਮ ਸਿੰਘ ਲਾਲੀ ਨੇ ਮਹਿਮਾਨਾਂ ਦਾ ਸਵਾਗਤ ਕੀਤਾ ਅਤੇ ਨਵੇਂ ਸ਼ੋਰੂਮ ਨੂੰ ਨਵੀਂ ਸ਼ੁਰੂਆਤ ਨੂੰ ਲੈ ਕੇ ਆਪਣਾ ਉਤਸ਼ਾਹ ਸਾਂਝਾ ਕੀਤਾ। ਇਸ ਮੌਕੇ ਤੇ ਸ਼੍ਰੀ ਹਰੀਸ਼ ਵਰਮਾ, ਨੈਟਵਰਕ ਡਿਵੈਲਪਮੈਂਟ ਪ੍ਰਮੁੱਖ, ਸ਼੍ਰੀ ਸੁੰਦਰਦੀਪ ਸਿੰਘ, ਬ੍ਰਾਂਡ ਐਂਬੈਸਡਰ ਅਤੇ ਮੁਨੀਸ਼ ਸ਼ਰਮਾ, ਬ੍ਰਾਂਡ ਐਂਬੈਸਡਰ ਵੀ ਮੌਜੂਦ ਰਹੇ। Bureau report, AMRITSAR page.
जो मदर ब्रांड है इस Volkswagen group का, वो Volkswagen है, जिसमें हम आज यहाँ पे खड़े हैं।
Have a personal feel. आप आके पहुंच
Exciting addition to our community. Thank you so much, everyone, for taking your time. Thanks to our honorable chief guest, Mr. Ashish Gupta sir. Sir के लिए जोरदार तालियां हो जाए एक बार। Thank you so much.
ਪਹਿਲਾਂ ਮੈਂ ਸਾਰੇ ਆਪਣੇ Volkswagen family member, ਆਪਣੇ ਕਸਟਮਰ, ਆਪਣੇ ਗੈਸਟ, ਸਾਡੇ ਬਿਜ਼ਨਸ ਪਾਰਟਨਰ, ਸਾਰਿਆਂ ਦਾ welcome ਕਰਦਾ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਟਾਈਮ ਕੱਢ
तो जैसे जैसे मेरा हाथ ऊपर जाएगा, आप सबकी तालियों की गूंज भी उतनी ऊपर जानी चाहिए। Can we Team, sir, please come forward for the cake ceremony. Let's capture this beautiful moment for तालियों की गूंज हमारी टीम की तरफ से होती रहेगी।
ਦੇਖੋ ਜੀ, ਅਸੀਂ ਆਲਰੇਡੀ ਪੰਜਾਬ ਔਰ ਚੰਡੀਗੜ੍ਹ ਦੇ ਵਿੱਚ Volkswagen ਬੜੇ ਸਕਸੈਸਫੁਲੀ ਰਨ ਕਰ ਰਹੇ ਹਾਂ। ਹੁਣ ਕੰਪਨੀ ਨੇ ਸਾਨੂੰ ਓਪਰਚੁਨਿਟੀ ਦਿੱਤੀ ਹੈ ਅੰਮ੍ਰਿਤਸਰ ਦੇ ਵਿੱਚ ਕੰਮ ਕਰਨ ਦੀ ਔਰ ਤੁਹਾਨੂੰ ਬਹੁਤ ਖੁਸ਼ੀ ਹੋਏਗੀ ਇਹ ਮੈਨੂੰ ਦੱਸ ਕੇ ਕਿ ਅਸੀਂ ਪਿਛਲੇ 2-3 ਮਹੀਨੇ ਤੋਂ ਆਲਰੇਡੀ ਇਸ ਮਾਰਕੀਟ 'ਚ ਕੰਮ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅੱਜ ਹੀ ਅਸੀਂ 10-11 ਗੱਡੀਆਂ ਦੀਆਂ ਚਾਬੀਆਂ ਦਿੱਤੀਆਂ ਔਰ ਇਸ ਤੋਂ ਪਹਿਲਾਂ ਪਿਛਲੇ ਮਹੀਨੇ ਵੀ ਅਸੀਂ ਟੋਟਲ 50 ਗੱਡੀਆਂ 2 ਮਹੀਨਿਆਂ 'ਚ ਆਲਰੇਡੀ ਅਸੀਂ ਦੇ ਚੁੱਕੇ ਹਾਂ। ਕਸਟਮਰ ਦਾ ਰਿਸਪੌਂਸ ਬਹੁਤ ਹੀ ਅੱਛਾ ਹੈ, ਬਹੁਤ ਅੱਛਾ ਸਾਨੂੰ ਰਿਸਪੌਂਸ ਮਿਲਿਆ ਕਸਟਮਰ ਦਾ, ਜਿਹੜਾ ਹੈਗਾ acceptability about the Lally Motors, acceptability about the brand, ਬਹੁਤ ਅੱਛਾ ਸਾਨੂੰ ਇੱਥੇ ਰਿਸਪੌਂਸ ਮਿਲਿਆ ਔਰ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਕਿ ਸਾਡਾ ਜਿਹੜਾ ਐਕਸਪੀਰੀਅੰਸ ਹੈਗਾ ਇਸ ਮਾਰਕੀਟ 'ਚ, ਅਸੀਂ ਬਹੁਤ ਅੱਛੀ ਕਸਟਮਰ ਨੂੰ ਸਰਵਿਸ ਦੇਵਾਂਗੇ ਔਰ ਇੱਕ ਅੱਛਾ ਮਾਰਕੀਟ 'ਚ Volkswagen ਦਾ ਜਿਹੜਾ ਹੋਲਡ ਹੈ, ਉਹ ਐਸਟੈਬਲਿਸ਼ ਕਰਨ 'ਚ ਸਕਸੈਸਫੁਲ ਰਵਾਂਗੇ ਅਸੀਂ।
ਸਰ, ਟਰਸਟ ਦਾ ਨਾਮ ਹੀ ਹੈ ਤੇ ਫਿਰ ਲਾਲੀ ਮੋਟਰਸ ਦਾ ਨਾਮ ਆਉਂਦਾ ਵਾ। ਕਿਸ ਤਰ੍ਹਾਂ ਲਾਲੀ ਮੋਟਰ ਆਪਣੇ ਕਸਟਮਰ ਲਈ ਵਿਸ਼ਵਾਸ ਲੈ ਕੇ ਆਉਂਦਾ?
ਦੇਖੋ, ਲਾਲੀ ਮੋਟਰਸ ਪਿਛਲੇ 26 ਸਾਲ ਤੋਂ ਪੰਜਾਬ ਦੇ ਕਸਟਮਰਸ ਨੂੰ ਸਰਵਿਸ ਦੇ ਰਿਹਾ ਹੈ।
Lally Motors ਦਾ ਇੱਕ ਐਸਟੈਬਲਿਸ਼ ਨਾਮ ਹੈ in terms of customer satisfaction, ਠੀਕ ਹੈ ਨਾ? Lally Motors ਇੱਕ ਅਵਾਰਡ ਵਿਨਿੰਗ ਡੀਲਰਸ਼ਿਪ ਹੈ ਅਕ੍ਰੋਸ ਪੰਜਾਬ। ਸੋ ਉਹੀ ਚੀਜ਼ ਨੂੰ ਇੱਥੇ ਵੀ ਅਸੀਂ ਆਪਣੇ ਕਸਟਮਰ ਨੂੰ ਸੇਮ ਸਰਵਿਸ ਔਰ ਸੇਮ ਸੈਟੀਸਫੈਕਸ਼ਨ ਲੈਵਲ ਕਸਟਮਰ ਨੂੰ ਦੇ ਕੇ ਕਸਟਮਰ ਦਾ ਦਿਲ ਅਸੀਂ ਜ਼ਰੂਰ ਜਿੱਤਾਂਗੇ ਅੰਮ੍ਰਿਤਸਰ ਦੇ ਵਿੱਚ।
ਪੰਜਾਬ ਦੇ ਵਿੱਚ ਅਗਰ ਨਾਮ ਲਈਏ ਤਾਂ ਅੰਮ੍ਰਿਤਸਰ ਪਹਿਲਾ ਨਾਮ ਆਉਂਦਾ। ਕਿਸ ਤਰ੍ਹਾਂ ਅੰਮ੍ਰਿਤਸਰ ਦੀ ਮਾਰਕੀਟ ਨੂੰ ਦੇਖਦੇ ਹੋ?
ਉਹ ਅੰਮ੍ਰਿਤਸਰ ਮਾਰਕੀਟ ਬਹੁਤ ਹੀ ਇੱਕ ਅੱਛੀ ਮਾਰਕੀਟ ਹੈ। ਅੰਮ੍ਰਿਤਸਰ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਬਿਜ਼ਨਸ ਅੱਛਾ ਗਰੋ ਹੋ ਰਿਹਾ ਹੈ। ਤੁਸੀਂ ਦੇਖੋ, ਹੋਟਲ ਇੰਡਸਟਰੀ ਹੈ, ਟੂਰਿਜ਼ਮ ਇੰਡਸਟਰੀ ਹੈ, ਬਹੁਤ ਅੱਛੀ ਗਰੋਥ ਹੈ ਔਰ ਉਹਦੇ ਨਾਲ ਇੱਥੇ ਜਿਹੜਾ ਹੈਗਾ ਪੋਟੈਂਸ਼ੀਅਲ ਬਹੁਤ ਅੱਛਾ ਹੈ ਮਾਰਕੀਟ ਦਾ।
ਕੰਪੀਟੀਸ਼ਨ ਦਾ ਦੌਰ ਹੈ ਸਰ, ਮਾਰਕੀਟ ਦੇ ਵਿੱਚ ਕਿਸ ਤਰ੍ਹਾਂ Volkswagen ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ?
ਦੇਖੋ, ਅਸੀਂ ਜ਼ਿਆਦਾ ਬਲੀਵ ਨਹੀਂ ਕਰਦੇ ਕੰਪੀਟੀਸ਼ਨ 'ਚ, because ਅਸੀਂ ਇਹੀ ਬਲੀਵ ਕਰਦੇ ਹਾਂ ਕਿ ਤੁਸੀਂ ਕਸਟਮਰ ਨੂੰ ਅੱਛੀ ਸਰਵਿਸ ਦਿਓ, ਕਸਟਮਰ ਨੂੰ ਜਿਹੜਾ ਹੈਗਾ ਕਨੈਕਟ ਅੱਛਾ ਹੋਣਾ ਚਾਹੀਦਾ ਤੁਹਾਡਾ, ਕਸਟਮਰ ਤੁਹਾਡੇ ਨਾਲ ਜੁੜੇਗਾ।
ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ, ਅੱਜ Volkswagen Lally motor ਦੀ ਇਨੋਗ੍ਰੇਸ਼ਨ ਹੈ ਤੇ Volkswagen ਮੈਂ ਤੁਹਾਨੂੰ ਦੱਸ ਦਿੰਦਾ, Volkswagen world ਦੀ ਸੈਕਿੰਡ ਲਾਰਜੈਸਟ ਮੈਨੂਫੈਕਚਰਿੰਗ ਕੰਪਨੀ ਹੈ, ਜਿਹਦੇ ਵਿੱਚ ਉਹਦੇ 10 ਬ੍ਰਾਂਡ ਆਉਂਦੇ ਆ, ਜਿਵੇਂ ਜੀ ਲੈਂਬੋਰਗਿਨੀ, ਆਡੀ, ਬੁਗਾਟੀ, ਪੋਰਸ਼ੇ, ਇਹ ਸਾਰੇ Volkswagen ਦੇ ਅੰਡਰ ਬ੍ਰਾਂਡ ਆਉਂਦੇ ਆ। ਤੇ ਜਿਹੜੇ ਮੇਨ ਇਹਦੀ ਸਪੈਸ਼ਲਿਟੀ ਇਹਦੇ ਵਿੱਚ ਆ ਜਾਂਦੀ, ਬਿਲਡ ਕੁਆਲਿਟੀ ਮੇਨ ਇਹਦੇ ਵਿੱਚ ਹੈਗਾ ਜੀ, ਪਲੱਸ ਸੇਫਟੀ ਇਹਦੇ ਵਿੱਚ ਆ ਜਾਂਦਾ ਜੀ, ਪਲੱਸ ਡਰਾਈਵੇਬਿਲਟੀ ਇਹਦੇ ਵਿੱਚ ਆ ਜਾਂਦੀ ਹੈ। ਇਹਦੇ ਵਿੱਚ ਜੇ ਆਪਾਂ ਬਿਲਡ ਕੁਆਲਿਟੀ ਦੀ ਗੱਲ ਕਰੀਏ, ਸਿੰਗਲ ਬਾਡੀ ਸ਼ੈਲ ਹੈ, ਜਿਹੜਾ ਕਿ ਇਸ ਸੈਗਮੈਂਟ ਕਿਸੇ ਕਾਰ 'ਚ ਤੁਹਾਨੂੰ ਮਿਲੇਗਾ ਜੀ। ਫਿਰ ਅਸੀਂ 3 ਸਾਲ ਦੀ ਪੇਂਟ ਦੀ ਵਾਰੰਟੀ ਦੇ ਰਹੇ ਹਾਂ, ਜਿਹੜਾ ਕਿ ਇਸ ਸੈਗਮੈਂਟ ਕਿਸੇ ਕਾਰ 'ਚ ਨਹੀਂ ਆਏਗੀ। 7 ਸਾਲ ਐਂਟੀ ਰਸਟ ਦੀ ਵਾਰੰਟੀ ਇਹਦੇ ਵਿੱਚ ਹੈਗੀ ਹੈ। ਜੇ ਆਪਾਂ ਸੇਫਟੀ ਬਾਰੇ ਗੱਲ ਕਰੀਏ, ਇਹਦੇ ਵਿੱਚ 40 ਪਲੱਸ ਸੇਫਟੀ ਫੀਚਰ ਆਉਂਦੇ ਆ, ਜਿਹੜੇ ਕਿ ਮਤਲਬ ਇਸ ਸੈਗਮੈਂਟ ਕਿਸੇ ਕਾਰ 'ਚ ਤੁਹਾਨੂੰ ਮਿਲਣਗੇ। ਫਿਰ ਡਰਾਈਵੇਬਿਲਟੀ ਆਪਾਂ ਜੇ ਗੱਲ ਕਰਦੇ ਹਾਂ, ਇਹਦੇ ਵਿੱਚ ਦੋ ਤਰ੍ਹਾਂ ਦੇ ਇੰਜਨ ਆਉਂਦੇ ਆ, 1.5 ਇੰਜਨ ਐਂਡ 1 ਲੀਟਰ ਇੰਜਨ ਦਾ। ਦੋਵਾਂ ਟਰਬੋ ਇੰਜਨ ਆ ਜਾਏਗਾ, ਜਿਹਦੇ ਨਾਲ ਤੁਹਾਨੂੰ ਜੇ 1 ਲੀਟਰ ਇੰਜਨ ਦੀ ਗੱਲ ਕਰੀਏ, ਉਹਦੇ ਵਿੱਚ ਤੁਹਾਨੂੰ 115 BHP ਮਿਲੇਗੀ ਸਰ। ਐਂਡ ਜੇ ਆਪਾਂ ਟਾਰਕ ਦੀ ਗੱਲ ਕਰੀਏ, ਉਹਦੇ ਵਿੱਚ 178 ਦੀ ਟਾਰਕ ਮਿਲਦੀ ਹੈ। ਜੇ ਆਪਾਂ 1.5 ਦੀ ਗੱਲ ਕਰੀਏ, ਉਹਦੇ ਵਿੱਚ 150 ਦੀ BHP and 250 the torque ਆਉਂਦੀ ਹੈ, ਜਿਹੜੀ ਕਿ ਇਸ ਸੈਗਮੈਂਟ ਕਿਸੇ ਕਾਰ 'ਚ ਤੁਹਾਨੂੰ ਮਿਲੇਗੀ। ਇਹਦੇ ਵਿੱਚ ਤੁਹਾਨੂੰ ਮਾਈਲੇਜ ਵੀ ਕਾਫੀ ਅੱਛੀ ਮਿਲੇਗੀ, ਪਲੱਸ ਪਰਫਾਰਮੈਂਸ ਵੀ ਹੈ ਐਂਡ ਮਾਈਲੇਜ ਵੀ ਹੈ ਸਰ, ਦੋਵੇਂ ਚੀਜ਼ਾਂ ਤੁਹਾਨੂੰ ਇਹਦੇ ਵਿੱਚ ਮਿਲਣਗੀਆਂ।
ਮਾਰਕੀਟ ਪ੍ਰਾਈਸ ਨਾਲ ਕੰਪੇਅਰ ਕਰੀਏ ਤਾਂ ਮਾਰਕੀਟ ਦੇ ਵਿੱਚ ਕੰਪੀਟੀਸ਼ਨ ਦਾ ਦੌਰ ਹੈ, ਕਿਸ ਤਰ੍ਹਾਂ ਦੇਖਦੇ Volkswagen?
ਜੇ ਮਾਰਕੀਟ ਦਾ ਆਪਾਂ ਕੰਪੇਅਰ ਕਰਕੇ ਦੇਖੀਏ ਤਾਂ ਇਸ ਸੈਗਮੈਂਟ 'ਚ ਮਤਲਬ ਇਹਦੇ ਵਿੱਚ ਨਾ ਹੋਂਡਾ ਸਿਟੀ, ਵਰਨਾ ਆਉਂਦੀਆਂ, ਪਲੱਸ ਜੋ ਆਪਾਂ ਫੀਚਰ ਇਸ ਸੈਗਮੈਂਟ 'ਚ ਇਸ ਕਾਰ 'ਚ ਦੇ ਰਹੇ ਹਾਂ ਸਰ, ਇਸ ਪ੍ਰਾਈਸ ਵਿੱਚ ਤੁਹਾਨੂੰ ਕਿਸੇ ਕਾਰ 'ਚ ਨਹੀਂ ਮਿਲੇਗਾ, ਕਿਉਂਕਿ ਸੇਫਟੀ ਜਿਹੜੀ Volkswagen ਜਾਂ ਜਰਮਨ ਕਾਰਾਂ 'ਚ ਜਾਣੀਆਂ ਜਾਂਦੀਆਂ ਸੇਫਟੀ ਕਰਕੇ ਸਰ। ਇਹਦੇ ਵਿੱਚ ਮਤਲਬ ਵੀ 6 air bag, standard 6 air bag ਹੈ ਸਰ ਇਹਦੇ ਵਿੱਚ। ਪਲੱਸ ਇਹਦੇ ਵਿੱਚ ਮਲਟੀ ਕੋਲੀਜਨ ਬ੍ਰੇਕਸ ਆ ਜਾਂਦੀਆਂ ਸਰ, ਐਂਟੀ ਸਕਿਡ ਰੈਗੂਲੇਟਰ ਆ ਜਾਂਦਾ, ਟਰੈਕਸ਼ਨ ਕੰਟਰੋਲ ਆ ਜਾਂਦਾ, ਵੀ ਜਿਹੜਾ ਹੋਰ ਕਿਸੇ ਕਾਰ 'ਚ ਤੁਹਾਨੂੰ ਮਿਲੇਗਾ ਜੀ। ਤੁਹਾਨੂੰ ਰੀਅਰ ਕੈਮਰਾ ਵੀ ਆ ਜਾਏਗਾ ਜੀ, ਪਲੱਸ ਫਰੰਟ ਸੈਂਸਰ ਵੀ ਆ ਜਾਣਗੇ, ਰੀਅਰ ਸੈਂਸਰ ਵੀ ਆ ਜਾਣਗੇ ਸਰ ਇਹਦੇ ਵਿੱਚ ਤੁਹਾਨੂੰ।
ਸੇਫਟੀ ਫੀਚਰ ਕਿਹੜੇ ਕਿਹੜੇ ਆ?
ਸੇਫਟੀ ਫੀਚਰ ਇਹਦੇ ਵਿੱਚ ਤੁਹਾਨੂੰ ਦੱਸਿਆ ਮੈਂ, ਜੇ 40 ਪਲੱਸ ਸੇਫਟੀ ਫੀਚਰ ਆਉਂਦੇ ਆ, ਉਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਜਿਵੇਂ ਐਂਟੀ ਸਕਿਡ।
ਬਾਕੀਆਂ ਨਾਲੋਂ ਅਲੱਗ ਕਿਹੜੇ?
ਬਾਕੀ ਨਾਲੋਂ ਅਲੱਗ ਆ ਜਿਵੇਂ ਇਹਦਾ ਮਲਟੀ ਕੋਲੀਜਨ ਬ੍ਰੇਕ ਆ ਜਾਂਦਾ ਜੀ, ਜਿਹੜਾ ਸਿਰਫ ਤੁਹਾਨੂੰ ਬੈਂਟਲੇ ਵਿੱਚ ਮਿਲੇਗਾ। ਪਲੱਸ ਵਿੱਚ ਟਰੈਕਸ਼ਨ ਕੰਟਰੋਲ ਆ ਜਾਂਦਾ, ਐਂਟੀ ਸਕਿਡ ਰੈਗੂਲੇਟਰ ਇਹਦੇ ਵਿੱਚ ਆ ਜਾਂਦਾ, ਜਿਹੜਾ ਕਿ ਅਕ੍ਰੋਸ ਕਿਸੇ ਕਾਰ 'ਚ ਤੁਹਾਨੂੰ ਮਿਲੇਗਾ।
ਤੇ ਸਰ, ਸੀਟਿੰਗ ਕਪੈਸਿਟੀ ਵਗੈਰਾ ਵੀ?
ਸੀਟਿੰਗ, ਹਾਂ, ਇਹਦੇ ਵਿੱਚ ਪੰਜ ਪੰਜ ਬੰਦੇ ਆ ਜਾਂਦੇ ਸਰ।
ਤੇ ਡਿੱਗੀ ਵਗੈਰਾ?
ਇਹਦੀ ਬੂਟ ਸਪੇਸ ਕਾਫੀ ਅੱਛੀ ਹੈ, 480 ਦੀ ਬੂਟ ਸਪੇਸ ਹੈ ਸਰ।
ਤੇ ਕਿੰਨੇ ਇਹਦੇ ਵਿੱਚ ਮਾਡਲ ਅਵੇਲੇਬਲ ਨੇ?
ਇਹਦੇ ਵਿੱਚ ਤਿੰਨ ਵੇਰੀਐਂਟ ਆਉਂਦੇ ਆ ਸਰ। ਜਿਹੜਾ ਸਟਾਰਟਿੰਗ ਵੇਰੀਐਂਟ 13 ਲੱਖ ਤੋਂ ਸ਼ੁਰੂ ਹੁੰਦਾ ਜੀ, ਫਿਰ ਉਸ ਤੋਂ ਉੱਪਰ ਫਿਰ ਸੈਕਿੰਡ ਵੇਰੀਐਂਟ, ਥਰਡ ਵੇਰੀਐਂਟ ਆ ਜਾਂਦਾ, ਜਿਹੜਾ ਸਟਾਰਟ ਅਪ ਟੂ 18 ਲੱਖ ਤੱਕ ਜਾਂਦੇ ਆ ਜੀ।